ਇਕ ਸੂਦੇ ਸਕੂਲ ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗੱਲ ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ ਪੰਜਾਬੀ ਲੈਂਗੁਏਜ ਹਾਂਜੀ ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ ਇੱਕ ਮਿੰਟ ਸਰ ਮੈਨੂੰ ਪੰਜਾਬੀ ਨਹੀਂ ਆਤਾ ਇੱਕ ਵਾਰ ਬਾਤ ਕਰਾਂ ਬਹੁਤ ਸਾਰੇ ਕੁਪ ਪੰਜਾਬੀ ਬੰਦਾ ਬੁਲਾ ਲਓ ਹੁਣ ਪੰਜਾਬੀ ਕੋਈ ਹੈ ਨਹੀਂ ਛੋਟੇ ਸਕੂਲ ਚ ਕੋਈ ਪੰਜਾਬੀ ਟੀਚਰ ਨਹੀਂ ਤੁਸੀਂ ਰੱਖ ਰਹੇ ਉਹਨਾਂ ਨੂੰ ਕੱਢੀ ਜਾਣੇ ਤੁਸੀਂ ਇਹ ਕਹਿ ਰਹੇ ਹੋ ਕਿ ਮਾਨਸਾ ਦਾ ਬੈਕਵਾਰਡ ਲੋਕ ਨੇ ਤੁਸੀਂ ਲਿਆ ਕੇ ਆਂਧਰਾ ਪ੍ਰਦੇਸ਼ ਤੋਂ ਇੱਥੇ ਆਪਣੇ ਟੀਚਰ ਰੱਖ ਲਏ ਕੇਰਲਾ ਤੋਂ ਰੱਖ ਲਏ ਸਾਡੇ ਸੱਭਿਆਚਾਰ ਨੂੰ ਸਾਡੀ ਬੋਲੀ ਨੂੰ ਪੰਜਾਬ ਦੇ ਤੇ ਚਾਕੀ ਮਾਰ ਰਹੇ ਹੋ ਤੁਸੀਂ ਪੰਜਾਬੀ ਟੀਚਰ ਹੀ ਨਹੀਂ ਸਾਰੇ ਕਿਹੜੇ ਨੇ ਜੀ ਆਪਣੇ ਨਵਨੀਤ ਸਰ ਤੇ ਹਦੀਪ ਸਰ ਜੀ ਭਾਈ ਸਾਹਿਬ ਤੁਸੀਂ ਮੈਨੂੰ ਆਪਣਾ ਇੱਕ ਤਾਂ ਨਾਮ ਦੱਸੋ ਤੇ ਤੁਸੀਂ ਇੱਥੇ ਕੀ ਕਰਦੇ ਮੈਨੂੰ ਦੱਸੋ ਮੈਂ ਚਾਹਣਾ ਪਾਇਆ ਜੀ ਹਾਂ ਜੀ ਤੁਸੀਂ ਟੀਚਰ ਹੋ ਨਹੀਂ ਨਹੀਂ ਸਰ ਤੁਸੀਂ ਕੌਣ ਹੋ ਮੈਨੂੰ ਦੱਸੋ ਨਾ ਮਾੜਾ ਜਿਹਾ ਕੌਣ ਹੋ ਤੁਹਾਡਾ ਕੀ ਤੁਹਾਡੇ ਖੁਦ ਮੈਨੇਜਮੈਂਟ ਚੋਂ ਕੌਣ ਹੋ ਨਹੀਂ ਸਰ ਨਹੀਂ ਮੈਂ ਤਾਂ ਰਿਸੈਪਸ਼ਨ ਤੇ ਹੀ ਬੋਲ ਰਹੀ ਹਾਂ ਜੀ ਰਿਸੈਪਸ਼ਨ ਤੋਂ ਬੋਲ ਰਹੇ ਆ ਅੱਜ ਇੱਥੇ ਧਰਨਾ ਲੱਗਿਆ ਲੋਕ ਇਕੱਠੇ ਹੋ ਕੇ ਆਏ ਆ ਤੁਸੀਂ ਪੰਜਾਬੀ ਹੋ ਛੋਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਇਹ ਸਾਡੇ ਜਵਾਕਾਂ ਦੇ ਗਾਲ ਚ ਤਕਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਐ ਤੁਸੀਂ ਜਰੀਲ ਕਰਦੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ ਹਾਂਜੀ ਆਪਣਾ ਸ਼੍ਰੀ ਚੇਤਨਿਆ ਸਕੂਲ ਤੋਂ ਬੋਲਦਿਆਂ ਮਾਨਸਾ ਤੋਂ ਯਸ ਸਰ ਯਸ ਮੈਂ ਲੱਖਾ ਸਿੰਘ ਸਧਾਨਾ ਬੋਲਦਾ ਜੀ ਇੱਕ ਸੂਡੇ ਸਕੂਲ ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗਾਲ ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ ਪੰਜਾਬੀ ਲੈਂਗੁਏਜ ਹਾਂਜੀ ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ ਇੱਕ ਮਿੰਟ ਸਰ ਮੈਨੂੰ ਪੰਜਾਬੀ ਨਹੀਂ ਆਤਾ ਇੱਕ ਵਾਰੀ ਗੱਲ ਕਰਾਂ ਬਹੁਤ ਸਾਰਾ ਕੋਈ ਪੰਜਾਬੀ ਬੰਦਾ ਬੁਲਾ ਲਓ ਹੁਣ ਪੰਜਾਬੀ ਕੋਈ ਹੈ ਨਹੀਂ ਤੁਹਾਡੇ ਸਕੂਲ ਚ ਪੰਜਾਬੀ ਟੀਚਰ ਨਹੀਂ ਤੁਸੀਂ ਰੱਖ ਰਹੇ ਉਹਨਾਂ ਨੂੰ ਕੱਢੀ ਜਾਣੇ ਆ ਤੁਸੀਂ ਇਹ ਕਹਿ ਰਹੇ ਹੋ ਕਿ ਮਾਨਸਾ ਦਾ ਬੈਕਵਾਰਡ ਲੋਕ ਨੇ ਤੁਸੀਂ ਲਿਆ ਕੇ ਆਂਧਰਾ ਪ੍ਰਦੇਸ਼ ਤੋਂ ਇੱਥੇ ਆਪਣੇ ਟੀਚਰ ਰੱਖ ਲੈ ਕੇਰਲਾ ਤੋਂ ਰੱਖ ਲੈ ਸਾਡੇ ਸੱਭਿਆਚਾਰ ਨੂੰ ਸਾਡੀ ਬੋਲੀ ਨੂੰ ਪੰਜਾਬ ਦੇ ਵਿੱਚ ਆਕੀ ਮਾਰ ਰਹੇ ਹੋ ਹੈਲੋ ਤੁਸੀਂ ਪੰਜਾਬੀ ਦੀ ਚੋਹੀ ਨਹੀਂ ਸਾਰੇ ਕਿਹੜੇ ਨੇ ਜੀ ਆਪਣੇ ਨਵਨੀਤ ਸਰ ਤੇ ਹਰਦੀਪ ਸਰ ਆ ਜੀ ਭਾਈ ਸਾਹਿਬ ਤੁਸੀਂ ਮੈਨੂੰ ਆਪਣਾ ਇੱਕ ਤਾਂ ਨਾਮ ਦੱਸੋ ਤੇ ਤੁਸੀਂ ਇੱਥੇ ਕੀ ਕਰਦੇ ਮੈਨੂੰ ਦੱਸੋ ਮਾੜਾ ਚਾਹਣਾ ਪਵੇ ਹਾਂ ਜੀ ਤੁਸੀਂ ਟੀਚਰ ਹੋ ਨਹੀਂ ਨਹੀਂ ਸਰ ਤੁਸੀਂ ਕੌਣ ਹੋ ਮੈਨੂੰ ਦੱਸੋ ਨਾ ਮਾੜਾ ਜਿਹਾ ਕੌਣ ਹੋ ਤੁਹਾਡਾ ਕੀ ਤੁਹਾਡੇ ਖੁਦ ਮੈਨੇਜਮੈਂਟ ਚੋਂ ਕੌਣ ਹੋ ਵੇਂ ਸੁਣੀ ਮੇਰੇ ਰਿਸੈਪਸ਼ਨ ਤੇ ਬੋਲ ਗਏ ਜੀ ਸੇਫਛੰਤੋ ਬੋਲ ਰਹੇ ਆ ਅੱਜ ਅਥੇ ਧਰਨਾ ਲੱਗਿਆ ਲੋਕ ਇਕੱਠੇ ਹੋ ਕੇ ਆਏ ਆ ਤੁਸੀਂ ਪੰਜਾਬੀ ਹੋ ਛੋਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਸਿਰ ਸਾਡੇ ਜਵਾਕਾਂ ਦੇ ਗਾਲ 'ਚ ਤਖਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਐਂ ਤੁਸੀਂ ਜਲੀਲ ਕਰਦੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ ਨਹੀਂ ਕੌਣ ਕਰ ਰਹੀ ਅੱਜ ਜਿਹੜੇ ਛੋਡੇ ਬਾਹਰ ਦੇ ਵਿੱਚ ਹਜ਼ਾਰ ਬੰਦਾ ਬੁੜੀਆਂ ਆ ਕੇ ਬੈਠੀਆਂ ਬਿਨਾਂ ਗੱਲ ਤੋਂ ਬਹਿ ਗਏ ਇੱਥੇ ਹੈਲੋ आज जेडी सगळे बाहर दे हजार बنده आके धरने दे बैठो बिना गल तो बैठ के आकी रोहित यस सर व्हाट आर यू सेलिंग हेलो हेलो रोहित व्हाट आर यू सेलिंग थिंक गबी नॉट अलाउड इन स्कूल हां पंजाब इज नॉट अलाउड टू स्कूल व्हाई वो सेड लाइक दैट या ਨੋ ਵਨ ਵੀ ਸੇ ਲਾਈਕ ਦੈ ਵੀ ਆਰ ਆਈ ਥਿੰਕ ਸਕੂਲ ਇਨ ਪੰਜਾਬ ਹੋਣੀ ਯੂ ਨੋ ਪੰਜਾਬੀ ਲਾਊਡ ਹੈ ਸਰ ਪੰਜਾਬੀ ਕਿਨੇ ਕਿਹਾ ਲਾਊਡ ਨਹੀਂ ਹੈਗੀ ਉਹ ਭਾਈ ਸਾਹਿਬ ਜਾਂ ਤਾਂ ਮੈਂ ਕੋਈ ਹੋਰ ਫਾਰਸੀ ਬੋਲ ਰਿਹਾ ਜਿਹੜੀ ਤੁਹਾਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਅੱਜ ਜਿਹੜੇ ਹਜ਼ਾਰਾਂ ਬੰਦੇ ਤੁਹਾਡੇ ਸਕੂਲ ਦੇ ਮੁਰੇ ਆ ਕੇ ਧਰਨਾ ਮਾਰ ਕੇ ਬੈਠੇ ਆ ਜਵਾਕ ਉਹਨਾਂ ਦੇ ਮਾਂ ਬਾਪ ਕਿਹੜੀ ਗੱਲ ਤੋਂ ਬੈਠੇ ਆ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਨਹੀਂ ਕਰ ਰਹੇ ਉਹ ਤਾਂ ਮਸਲਾ ਹੀ ਸੀਗਾ ਸਰ ਜਿਹੜੇ ਪ੍ਰਿੰਸੀਪਲ ਸਰ ਸੀ ਨਾ ਆਪਣੇ ਉਹਨਾਂ ਨੂੰ ਬਦਲ ਰਹੇ ਸੀਗੇ ਕਿਉਂ ਤੇ ਸਟਾਫ ਉਹ ਸਾਹਮਣੇ ਰੱਖਿਆ ਸੀ ਤੇ ਮਨੇ ਤੇ ਇਹ ਕਿ ਪ੍ਰਿੰਸੀਪਲ ਸਰ ਨੂੰ ਨਹੀਂ ਬਦਲਣਾ ਉਹ ਭਾਈ ਸਾਹਿਬ ਗੱਲ ਸੁਣੋ ਇਹਨੂੰ ਗੱਲ ਨੂੰ ਕਮਾਓ ਨਾ ਤੂੰ ਪੱਕ ਪੰਜਾਬੀ ਮਾਂ ਦਾ ਪੁੱਤ ਆ ਮੈਂ ਲੱਖਾਂ ਸਦਾਣਾ ਬੋਲਦਾ ਠੀਕ ਆ ਨਾ ਇਹ ਇਹਨੂੰ ਗੱਲ ਨੂੰ ਕਮਾ ਨਾ ਤੂੰ ਵੀ ਘੱਟੋ ਘੱਟ ਆਪਣਾ ਫਰਜ਼ ਨਿਭਾ ਆਪਣੀ ਬੋਲੀ ਪ੍ਰਤੀ ਆ ਤੂੰ ਕੀ ਕਮਾਲ ਕਰਦੇ ਹੋ ਅੱਜ ਮੈਨੂੰ ਤਾਂ ਹਜ਼ਾਰਾਂ ਬੰਦਿਆਂ ਦੇ ਫੋਨ ਲੱਗੇ ਸਾਡੇ ਜਿਹਾ ਕਹਿੰਦੇ ਗੱਲ ਟੱਕਤੀ ਪਾ ਦਿੰਦੇ ਪੰਜਾਬੀ ਨਹੀਂ ਬੋਲਣ ਦਿੰਦੇ ਅੱਛਾ ਆਂਦਰਾ ਦੇ ਬੰਦਿਆਂ ਨੂੰ ਖੁਦ ਨੂੰ ਨਹੀਂ ਪਤਾ ਵੀ ਪੰਜਾਬੀ ਕੀ ਆ ਪੰਜਾਬੀ ਨੂੰ ਪਤਾ ਹੀ ਨਹੀਂ ਪੰਜਾਬੀ ਬੋਲੀ ਦਾ ਸਰ ਮੈਂ ਕਹਿ ਰਿਹਾ ਮੈਡੀਕਲ ਵਾਲਾ ਜਿਹੜੇ ਸਾਨੂੰ ਨਾ ਜੇਪਾਂ ਪਰ ਪਰਕ ਸਾਨੂੰ ਪੈਸੇ ਦਿੰਦੇ ਨੇ ਨਾਲੇ ਆਪਦੀ ਬੋਲੀ ਦਾ ਆਪਣੇ ਸੱਭਿਆਚਾਰ ਦਾ ਘਾਣ ਕਰਾ ਰਹੇ ਨੇ ਹਾਂਜੀ ਹਾਂ ਉਹ ਤਾਂ ਜ਼ਰੂਰੀ ਹੈ ਸਰ ਪੰਜਾਬੀ ਦੇ ਦੇਖੋ ਜ਼ਰੂਰੀ ਹੈ ਜਿੰਨੀ ਸੋਡੀ ਪੰਜਾਬੀ ਦੀ ਐਕਟੀਵਿਟੀ ਆ ਪੰਜਾਬੀ ਦੀਆਂ ਗਤੀਵਿਧੀਆਂ ਨੇ ਸੱਭਿਆਚਾਰ ਨਾਲ ਸੰਬੰਧਤ ਹੋਰ ਬੋਲੀ ਨਾਲ ਇਤਿਹਾਸ ਨਾਲ ਧਰਮ ਨਾਲ ਸਾਰੀਆਂ ਖਤਮ ਕਰੀ ਇਹਨਾਂ ਸਕੂਲ ਚ ਤੁਸੀਂ ਹਾਂ ਜੀ ਹਾਂ ਸਰ ਪੰਜਾਬੀ ਤਾਂ ਬਹੁਤ ਜ਼ਰੂਰੀ ਐ ਅਸੀਂ ਤਾਂ ਉਹ ਕਰਦੇ ਨੀ ਤੇ ਬਹੁਤ ਜ਼ਰੂਰੀ ਐ ਤੇ ਫਿਰ ਲਾਗੂ ਕਿਉਂ ਨਹੀਂ ਕਰਦੇ ਆ ਜਿਹੜਾ ਤੇ ਇੱਥੇ ਮੈਨੇਜਮੈਂਟ ਆ ਤੇਰਾ ਪ੍ਰਿੰਸੀਪਲ ਆ ਤੇਰੇ ਟੀਚਰ ਨੇ ਇਹਨਾਂ ਨੇ ਪਤਾ ਗੱਲ ਕੀ ਬੋਲੀ ਐ ਕਿ ਦੇਖੋ ਜੀ ਜਿਹੜੇ ਪੰਜਾਬ ਦੇ ਟੀਚਰ ਆ ਇਹ ਤਾਂ ਅਨਪੜ੍ਹ ਨੇ ਗਵਾਰ ਨੇ ਇਹਨਾਂ ਨੂੰ ਪਤਾ ਨਹੀਂ ਸਿ ਲਿਆ ਕੇ ਸਟਾਫ ਕੇਰਲਾ ਤੋਂ ਆਂਧਰਾ ਤੋਂ ਇਹ ਤਾਂ ਐਂ ਕਹਿ ਰਹੇ ਆ ਕਿ ਇਹ ਕਹਿ ਰਹੇ ਸੀਗੇ ਅਸੀਂ ਵੀ ਇਸ ਤਰੀ ਬੈਠੇ ਸੀ ਨਾ ਅਸੀਂ ਪੇਰੈਂਟਸ ਸਾਹਿਬ ਸੀਗੇ ਭਾਈ ਸਾਹਿਬ ਅਕੱਦ ਘੱਟੋ ਘੱਟ ਆਪਣੇ ਜ਼ਮੀਰ ਤੇ ਰਵੈ ਨਾਂ ਦੱਸ ਰਜਣਾ ਕੀ ਆ ਮਾਲਾ ਨਾਂ ਤਾਂ ਦੱਸ ਮੈਨੂੰ ਕੀ ਆ ਆਪਣਾ ਕਿਹੜਾ ਪਿੰਡ ਦਾ ਕਿ ਆ ਮੈਨੂੰ ਪਤਾ ਲੱਗੇ ਤੂੰ ਬਾਕੀ ਪੰਜਾਬ ਦਾ ਕੀ ਨਾਂ ਆਪਣਾ ਤੂੰ ਕੁਝ ਸਮਝ ਨਹੀਂ ਰਹੇ ਓ ਮੈਂ ਕਿਹੜਾ ਭਰਾਵਾ ਤੈਨੂੰ ਕੋਈ ਤੇਰੇ ਗੱਲ ਚ ਆ ਕੇ ਪਾ ਪਾਉਣ ਲੱਗਿਆ ਮੈਨੂੰ ਤੈਨੂੰ ਐਨੇ ਪੁੱਛਦਾ ਵੀ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਯਾਰ ਅਸੀਂ ਕਿਉਂ ਨਹੀਂ ਫਰਜ਼ ਨਿਭਾ ਰਹੇ ਕਿਉਂ ਅਸੀਂ ਇਹਨਾਂ ਲੋਕਾਂ ਦਾ ਸਾਥ ਦੇ ਰਹੇ ਹਾਂ ਸਭ ਤੋਂ ਵੱਡੀ ਗਲਤੀ ਮੈਂ ਆਪਣੇ ਲੋਕਾਂ ਦੀ ਕੱਢਦਾ ਜਿਹੜੇ ਲੱਖਾਂ ਰੁਪਇਆ ਝੋਕਦੇ ਆ ਹਜ਼ਾਰਾਂ ਕਰੋੜਾਂ ਰੁਪਇਆ ਝੋਕਦੇ ਆ ਜਿਹੜੇ ਟਿਸਤਾਂ ਦੇ ਰੂਪ ਤੇ ਨਾਲਿਆਂ ਦੀ ਬੋਲੀ ਦੇ ਵਿਰਸੇ ਦਾ ਘਾਣ ਕਰਾ ਰਹੇ ਨੇ ਯਾਰ ਮੈਂ ਵੀ ਇਹੀ ਕਹ ਰਿਹਾ ਮੈਂ ਤਾਂ ਆਪ ਤੁਹਾਡੇ ਨਾਲ ਆ ਇਹਨੂੰ ਲੈ ਤਰੇ ਜਿਹੜਾ ਮੁਰੇ ਲਾਇਆ ਹੋਇਆ ਇਹਨੂੰ ਐ ਨਹੀਂ ਪਤਾ ਕਿ ਵੀ ਬੰਦਾ ਕੀ ਬੋਲੀ ਜਾਂਦਾ ਲਸ ਇਹ ਸਾਡੇ ਜਵਾਕ ਨੂੰ ਪੰਜਾਬੀ ਪੜਨ ਦੇਣਗੇ ਯਾਰ ਹੂੰ ਹੂੰ ਸਾਰਾ ਸਟਾਫ ਲੈ ਆ ਕੇ ਤੁਸੀਂ ਅੰਦਰਾ ਤੋਂ ਰੱਖ ਲਿਆ ਹਾਂਜੀ ਤੇ ਫੇਰ ਯਾਰਸ ਕਮਾਲ ਕਰੀ ਜੈਨੇ ਯਾਰ ਤੁਸੀਂ ਪੂਦਾ ਘਟੋ ਘਟ ਆਪਣੇ ਲੋਕਾਂ ਨਾਲ ਬਾਹਰ ਜਾ ਕੇ ਬੈਠ ਜਦੇ ਧਰਨੇ ਦੇ ਬੈਠੇ ਆ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਆ ਲੱਤ ਮਾਰੋ ਯਾਰ ਇਹ ਜੀ ਨੌਕਰੀ ਨੂੰ ਸਾਜੀ ਜੁੱਤੀ ਦੇ ਰੱਖੋ ਇਹ ਨੌਕਰੀ ਜਿਹੜੀ ਸੁਢੀ ਫੌਂਡ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ ਠੀਕ ਹੈ ਠੀਕ ਹੈ ਠੀਕ ਹੈ ਠੀਕ ਨੇ ਨਾ ਬੰਦਿਆਂ ਨੂੰ ਸਮਝਾ ਦਿਓ ਵੀ ਸਕੂਲ ਚ ਆਵਾਂਗੇ ਨਾ ਦੂਸ ਕੱਢਾਂਗੇ ਆ ਕੇ ਜਿਵੇਂ ਪਹਿਲਾਂ ਸਕੂਲਾਂ ਦਾ ਕੱਢਿਆ ਜੇ ਆਹ ਕੋਰਬੂਤ ਕੀਤੀ ਇਹਨਾਂ ਨੇ ਹੱਦ ਹੋ ਗਿਆ ਗਲਤ ਟੱਕਤੀ ਪਾ ਕੇ ਛੜਦੋ ਜਵਾਕ ਨੂੰ ਕਮਾਲ ਹੈ ਵੈਸੇ ਬੰਦੇ ਨੂੰ ਤੁਸੀਂ ਇੱਕ ਬੱਚੇ ਨੂੰ ਤੁਸੀਂ ਇਹ ਮਹਿਸੂਸ ਕਰਾ ਰਹੇ ਵੀ ਤੇਰੀ ਬਹੁਤ ਵੱਡੀ ਗਲਤੀ ਆਦੂ ਪੰਜਾਬੀ ਕੰਮ ਬੋਲਿਆ ਕਮਾਲ ਦੀ ਗੱਲ ਆ ਹਾਂਜੀ ਆ ਸਾਡਾ ਹਾਲੂ ਪੰਜਾਬ ਦੇ ਵਿੱਚੋਂ ਵੀ ਖਾਸ ਤੌਰ ਤੇ ਮਾਨਸਾ ਜਿੱਥੇ ਸੀ ਮੋਢ ਬੈਠੇ ਮਾਲਵੇ ਦਾ ਧੁਰਾ ਜਿਹੜਾ ਸੀ ਮੰਨਦੇ ਆ ਬਰਿੰਡਾ ਮਾਨਸਾ ਉੱਥੇ ਸਾਡੀ ਬੋਲੀ ਦਾ ਘਾਣ ਯਾਰ ਇਹਨੂੰ ਬੰਦਿਆਂ ਨੂੰ ਸਮਝਾ ਦੇਈ ਮੈਂ ਬੰਦਾ ਕੌਣ ਆ ਤੇ ਮੈਂ ਕੀ ਇਹਨਾਂ ਸਕੂਲ ਦਾ ਜਲੂਸ ਕੱਢੂ ਨਾਲ ਇਹਨਾਂ ਦਾ ਕੱਢੂ ਆ ਕੇ ਠੀਕ ਹੈ ਪਰ ਦੁੱਖ ਤਾਂ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਦੇ ਆ ਜਿਹੜੇ ਸਾਡੇ ਲੋਕ ਅਸੀਂ ਆਪਣੀ ਮਾਂ ਬੋਲੀ ਦੇ ਆਪ ਗਦਾਰ ਲੋਕ ਆ ਜਿਹੜੇ ਉੱਠ ਨਹੀਂ ਰਹੇ ਆਪਣੇ ਜਵਾਕਾਂ ਨੂੰ ਨਹੀਂ ਪਹੁੰਚਦੇ ਸਕੂਲਾਂ ਆਏ ਨੂੰ ਵੀ ਤੈਨੂੰ ਕੀ ਪੜਾਉਂਦੇ ਓ ਪੰਜਾਬੀ ਬੋਲਣ ਤੇ ਮੈਂ ਕੋਈ ਬੋਲੀ ਦੇ ਖਿਲਾਫ ਨਹੀਂ ਲੋਕਾਂ ਨੇ ਬੋਲ ਮੈਂ ਕਹਿੰਦਾ ਤੁਸੀਂ ਜੇ ਮਰਜ਼ੀ ਜਵਾਕ ਨੂੰ ਅੰਗਰੇਜ਼ੀ ਪੜ੍ਹਾਓ ਯਾਰ ਹਿੰਦੀ ਜੋ ਮਰਜ਼ੀ ਪੜ੍ਹਾਓ ਯਾਰ ਤੁਸੀਂ ਆਪਦੀ ਬੋਲੀ ਕਮ ਮਾਰ ਰਹੇ ਆਂ ਹਾਂਜੀ ਹਾਂ ਇਹਨੂੰ ਦੱਸ ਦੀ ਇਹ ਬੰਦਾ ਕੌਣ ਆ ਠੀਕ ਇਹਨਾਂ ਨੂੰ ਪਤਾ ਨਹੀਂ ਹੋਣਾ ਹਾਂਜੀ ਹਾਂ ਇਹ ਆਏ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ ਜਾ ਕੇ ਆਪਣਾ ਆਪਣਾ ਕਲਚਰ ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ ਇਹਨੂੰ ਕਹਿੰਦੇ ਬਹਿਮ ਕੱਢ ਦਿਓ ਠੀਕ ਹੁਣ ਪੰਜਾਬੀ ਨੂੰ ਜਾਣਦੇ ਜਿਹੜੀ ਬੋਲੀ ਸਮਝਦਾ ਇਹ ਠੀਕ ਹੈ